ਆਪਾਂ ਦੇਖ ਸਕਦੇ ਕਿ ਜਿਹੜੇ ਸ- ਅ, ਪੰਜਾਬ ਸਰਕਾਰ ਵੱਲੋਂ ਇੱਕ ਸਰਕਾਰ ਆਪ ਦੇ ਦੁਆਰ ਦੇ ਨਾਮ ਤੇ ਜਿਹੜਾ ਕੈਂਪ ਲਾਇਆ ਜਾ ਰਿਹਾ, ਉਸ ਸੰਬੰਧੀ ਜਿਹੜੇ ਅੱਜ ਢਕੋਲੀ ਵਿਖੇ ਜਿਹੜਾ ਹੈਗਾ ਪੀਰ ਮਸ਼ੱਲਾ ਵਿਖੇ ਇੱਕ ਕੈਂਪ ਲਗਾਇਆ ਗਿਆ ਔਰ ਉਸ ਦੌਰਾਨ ਦੇ ਦੇਖ ਸਕਦੇ ਕਿ ਇੱਥੇ ਹਲਕਾ ਵਿਧਾਇਕ ਕੁਲਜੀਤ ਸਿੰਘ ਰੰਧਾਵਾ ਖੁਦ ਹਾਜ਼ਰ ਹੋਏ ਹੈਗੇ ਔਰ ਅ, ਲੋਕਾਂ ਨੂੰ ਜਿਹੜੇ ਦਰਪੇਸ਼ ਆ ਰਹੀਆਂ ਸਮੱਸਿਆਵਾਂ ਹੈਗਾ ਉਹਨਾਂ ਦਾ ਮੌਕੇ ਤੇ ਹੱਲ ਕੀਤਾ ਜਾ ਰਿਹਾ ਔਰ ਸਾਰਾ ਪ੍ਰਸ਼ਾਸਨ ਜਿਹੜਾ ਇੱਥੇ ਇਕੱਠਾ ਹੋਇਆ ਹੈਗਾ। ਔਰ ਪੁਲਿਸ ਪ੍ਰਸ਼ਾਸਨ ਦੀ ਗੱਲ ਕਰੀਏ ਆਪਾਂ ਤੇ ਦੇਖ ਸਕਦੇ ਕਿ ਕਿੱਦਾਂ ਜਿਹੜਾ ਅ, ਜਨਤਾ ਜਿਹੜੀ ਹੈਗੀ ਆਪਾਂ ਆਪਣੇ ਕੰਮਾਂ ਵਾਸਤੇ ਜਿਹੜਾ ਇੱਥੇ ਪਹੁੰਚੀ ਹੋਈ ਆ।
ਕਰੀ ਰੱਖ।
ਇੱਕ ਮਿੰਟ, ਥੋੜ੍ਹਾ ਜਿਹਾ ਸਾਈਡ ਤੇ, ਥੋੜ੍ਹਾ ਜਿਹਾ। ਇਹ ਆਪਾਂ ਦੇਖ ਸਕਦੇ ਸਫਾਈ ਸਾਖਾ, ਰੈਵਨਿਊ ਵਿਭਾਗ, labour department, water supply, sewerage ਸਾਖਾ, ਸੀ ਡੀ ਪੀ ਓ ਜਿਹੜੇ ਹੈਗੇ ਆ ਦਫ਼ਤਰ, ਪੈਨਸ਼ਨ ਵਿਭਾਗ ਵਾਲਾ, ਸਿਹਤ ਵਿਭਾਗ, ਸੇਵਾ ਕੇਂਦਰ, ਆਧਾਰ ਕਾਰਡ, ਸਾਰੇ ਜਿਹੜੇ ਡਿਪਾਰਟਮੈਂਟ ਹੈਗੇ ਆ ਉਹ ਇੱਕੋ ਹੀ ਥਾਂ 'ਤੇ ਔਰ ਇੱਕੋ ਹੀ ਛੱਤ ਥੱਲੇ ਇਕੱਠੇ ਕੀਤੇ ਗਏ ਹੈਗੇ ਆ। ਔਰ ਜਿਹੜੀਆਂ ਲੋਕਾਂ ਨੂੰ ਦਰਪੇਸ਼ ਆ ਰਹੀਆਂ ਪ- ਔਂਕੜਾਂ ਹੈਗੀਆਂ, ਇਹਨਾਂ ਵਾਸਤੇ ਕਈ ਕਈ ਕਿਲੋਮੀਟਰ ਭੱਜਣਾ ਪੈਂਦਾ, ਉਹ ਉਹਨਾਂ ਦਾ ਹੱਲ ਜਿਹੜਾ ਮੌਕੇ 'ਤੇ ਕੀਤਾ ਜਾਂਦਾ। ਆਪਾਂ ਦੇਖ ਸਕਦੇ ਇਲੈਕਸ਼ਨ ਵਿਭਾਗ ਆ ਗਿਆ, ਫੂਡ ਸਪਲਾਈ ਆ ਗਿਆ, ਅ, ਔਰ ਮੌਤ ਜਨਮ ਦੇ ਸਰਟੀਫਿਕੇਟ, ਸਟਰੀਟ ਲਾਈਟਸ ਵਗੈਰਾ, ਕੰਪਲੇਂਟ ਜਿਹੜੀ ਹੈਗੀਆਂ ਔਰ ਸ਼ਿਕਾਇਤ ਸੁਝਾਅ ਜਿਹੜੇ ਪ੍ਰਾਪਰਟੀ ਟੈਕਸ ਸਾਖਾ ਜਿਹੜੀ ਹੈਗਾ, ਪ੍ਰਧਾਨ ਮੰਤਰੀ ਆਵਾਸ ਯੋਜਨਾ ਹੈਗਾ, ਸਾਰਿਆਂ ਦਾ ਜਿਹੜਾ ਮੌਕੇ 'ਤੇ ਹੱਲ ਕਰਨ ਵਾਸਤੇ ਇੱਕ ਹੀ ਛੱਤ ਥੱਲੇ ਜਿਹੜਾ ਆਪ ਦੀ ਸਰਕਾਰ ਆਪ ਦੇ ਦੁਆਰ ਦੇ ਨਾਮ ਹੇਠ ਜਿਹੜਾ ਅ, ਇੱਕ ਕੈਂਪ ਆਯੋਜਿਤ ਕੀਤਾ ਜਾ ਰਿਹਾ, ਲਗਾਤਾਰ ਕੈਂਪ ਆਯੋਜਿਤ ਕੀਤੇ ਜਾ ਰਹੇ। ਆਪਾਂ ਦੇਖ ਸਕਦੇ ਕਿ ਹਲਕਾ ਵਿਧਾਇਕ ਇੱਥੇ ਪਹੁੰਚੇ ਹੋਏ ਹੈਗੇ ਔਰ ਸਾਰਾ ਦੇਖ ਰੇਖ ਕਰ ਰਹੇ। ਸਾਹਿਬ, ਇੱਕ ਜਿਹੜਾ ਪਿਛਲੇ ਕੁਝ ਸਮੇਂ ਤੋਂ ਲਗਾਤਾਰ ਕੈਂਪ ਲੱਗ ਰਹੇ ਆ ਸ- ਸਰਕਾਰ ਆਪ ਦੇ ਦੁਆਰ, ਕਿੰਨਾ ਕੁ ਵਧੀਆ ਰਿਸਪੌਂਸ ਮਿਲ ਰਿਹਾ ਜੀ ਇਹਦਾ?
ਦੇਖੋ ਛੋਟੇ ਵੀਰ, ਮੈਂ ਤੁਹਾਡੇ ਚੈਨਲ ਦੇ ਥਰੂ ਕਹਿਣਾ ਚਾਹੁੰਦਾ ਕਿ ਅੱਜ ਜਿਹੜੀ ਮਾਨ ਸਾਹਿਬ ਨੇ ਅ, ਡੇਰਾਬੱਸੀ ਹਲਕੇ ਦੇ ਭੰਖਰਪੁਰ ਪਿੰਡ ਚੋਂ, ਮੇਰੇ ਹਲਕੇ ਦੇ ਵਿੱਚੋਂ ਇੱਕ ਆਗਾਜ਼ ਕੀਤਾ ਸੀ, ਆਪਕੀ ਸਰਕਾਰ ਆਪਕੇ ਦਰਬਾਰ, ਤੁਹਾਡੀ ਸਰਕਾਰ ਤੁਹਾਡੇ ਘਰ, ਉਹਦੇ ਰਿਜ਼ਲਟ ਏਡੇ ਵਧੀਆ ਨੇ ਕਿ ਆਮ ਤੌਰ ਤੇ ਜਿਹੜੀਆਂ ਮੇਰੀਆਂ ਭੈਣਾਂ ਭਰਾ ਜਾਂ ਬਜ਼ੁਰਗ ਅ, ਸੀਗੇ, ਉਹ ਕਈ ਵਾਰੀ ਦਫ਼ਤਰਾਂ ਤੱਕ ਨਹੀਂ ਸੀ ਪਹੁੰਚ ਪਾਉਂਦੇ। ਉਹਨਾਂ ਦੇ ਵਾਰਡਾਂ ਦੇ ਵਿੱਚ ਇਕੱਲੇ ਇਕੱਲੇ ਪਿੰਡ ਜਾ ਕੇ, ਇਕੱਲੇ ਇਕੱਲੇ ਵਾਰਡ ਜਾ ਕੇ ਅਸੀਂ ਆਪ ਜਿਹੜੀ ਪੰਜਾਬ ਵੱਲੋਂ, ਮਾਨ ਸਾਹਿਬ ਵੱਲੋਂ ਹਦਾਇਤਾਂ ਹੋਈਆਂ ਸੀ, ਉਹ ਕੈਂਪ ਲਾ ਰਹੇ ਹਾਂ ਤੇ ਬਹੁਤ ਵਧੀਆ ਰਿਸਪੌਂਸ ਮਿਲਿਆ। ਅੱਜ ਲਗਭਗ ਡੇਲੀ ਪੰਜ ਤੋਂ ਛੇ ਕੈਂਪ ਮੇਰੇ ਹਲਕੇ ਡੇਰਾਬੱਸੀ 'ਚ ਲੱਗਦੇ ਨੇ। ਜਿਵੇਂ ਜ਼ੀਰਕਪੁਰ ਮਿਊਨਿਸਪਲ ਕਮੇਟੀ ਹੈ, ਦੋ ਕੈਂਪ ਡੇਲੀ ਇੱਥੇ ਲੱਗਦੇ ਨੇ, ਦੋ ਕੈਂਪ ਹੰਡੇਸਰਾ, ਲਾੜੂ, ਜ਼ੀਰਕਪੁਰ, ਡੇਰਾਬੱਸੀ ਨੂੰ ਅਸੀਂ ਡਿਵਾਈਡ ਕਰ ਲੈਂਦੇ ਹਾਂ। ਹਰ ਜਗ੍ਹਾ ਕੈਂਪ, ਹਰ ਪਿੰਡ, ਹਰ ਵਾਰਡਾਂ 'ਚ ਕੈਂਪ ਲਾ ਰਹੇ ਹਾਂ ਤਾਂ ਬਹੁਤ ਵਧੀਆ ਰਿਸਪੌਂਸ ਹੈ ਔਰ ਲੋਕਾਂ ਦੇ ਵਿੱਚ ਇੱਕ ਖੁਸ਼ੀ ਪਾਈ ਜਾ ਰਹੀ ਹੈ।
ਸਰ, ਕੀ ਤੁਸੀਂ ਆਪ ਹਰੇਕ ਕੈਂਪ ਤੇ ਪਹੁੰਚਦੇ ਹੋ, ਆਪਾਂ ਦੇਖਿਆ ਤੁਸੀਂ ਹਰੇਕ ਬਹੁਤ ਮਿਹਨਤ ਕਰ ਰਹੇ ਹੋ, ਕੀ ਮੁੱਖ ਸ਼ਿਕਾਇਤ ਕਿਹੜੀ ਮਿਲ ਰਹੀ ਜ਼ਿਆਦਾ, ਕਿਹੜੀ ਸ਼ਿਕਾਇਤ ਮਿਲ ਰਹੀ ਹੈ ਤੁਹਾਨੂੰ?
ਦੇਖੋ ਛੋਟੇ ਵੀਰ, ਜ਼ੀਰਕਪੁਰ ਸ਼ਹਿਰ 'ਚ ਜਿਹੜੀ ਮੁੱਖ ਸ਼ਿਕਾਇਤ ਹੈ, ਦੇਖੋ ਪਿੰਡਾਂ ਦੀਆਂ ਸ਼ਿਕਾਇਤਾਂ ਤੇ ਸ਼ਹਿਰ ਦੀਆਂ ਸ਼ਿਕਾਇਤਾਂ ਵੱਖ-ਵੱਖ ਹੁੰਦੀਆਂ, ਲੇਕਿਨ ਜ਼ੀਰਕਪੁਰ ਏਡਾ ਸੋਹਣਾ ਸ਼ਹਿਰ ਜਿਹੜਾ ਪੰਚਕੂਲਾ, ਚੰਡੀਗੜ੍ਹ ਔਰ ਮੋਹਾਲੀ ਦੇ ਨੇੜੇ ਵਸਿਆ ਸੀਗਾ। ਸਾਡੇ ਜ਼ੀਰਕਪੁਰ ਸ਼ਹਿਰ ਦੇ ਲੋਕਾਂ ਨੇ ਸਾਰੀ ਜ਼ਿੰਦਗੀ ਦੇ ਵਿੱਚ ਜਿੰਨੇ ਲੋਕਾਂ ਨੇ ਇੱਥੇ ਕੇ ਘਰ ਪਾਏ ਸੀ, ਸਾਰੀ ਉਮਰ ਦੇ ਪੈਸੇ ਇਕੱਠੇ ਕੀਤੇ, ਨੌਕਰੀਆਂ ਕਰਕੇ ਪੈਨਸ਼ਨ ਦਾ ਸਾਰਾ ਪੈਸਾ ਆ ਕੇ ਇੱਥੇ ਲਾ ਕੇ ਆਪਣੇ ਘਰ ਬਣਾਏ ਸੀਗੇ। ਲੇਕਿਨ ਅੱਜ ਲੋਕ ਇੱਥੇ ਜ਼ੀਰਕਪੁਰ, ਪੀਰ ਮਛੱਲਾ, ਗਾਜੀਪੁਰ ਜਿੰਨੀਆਂ ਸੜਕਾਂ ਹੈਗੀਆਂ, ਇੱਥੇ ਘਰ ਬਣਾ ਕੇ ਲੋਕ ਤਰਾਹ ਤਰਾਹ ਕਰਦੇ ਫਿਰਦੇ ਆ, ਤਰਸਦੇ ਫਿਰਦੇ ਆ ਲੋਕ। ਲੋਕ ਇਹ ਕਹਿੰਦੇ ਆ ਕਿ ਅਸੀਂ ਬੜੀ ਗਲਤੀ ਕਰ ਲਈ ਕਿ ਸਾਰੀ ਉਮਰ ਦਾ ਪੈਸਾ ਇੱਥੇ ਲਾ ਲਿਆ। ਲੇਕਿਨ ਮੈਂ ਆਪਣੇ ਹਲਕੇ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਉਣਾ, ਜੇ ਇਹਨਾਂ ਨੇ ਚਾਲੀ ਪੰਜਾਹ ਸਾਲ ਤੁਹਾਡਾ ਕੁਝ ਨਹੀਂ ਕੀਤਾ, ਤੁਹਾਡਾ ਭਰਾ ਹੈਗਾ, ਕਿਸਾਨ ਪੁੱਤ ਹੈ, ਡਟ ਕੇ ਤੁਹਾਡੇ ਦੁੱਖ ਸੁੱਖ 'ਚ ਖੜਾ। ਲੇਕਿਨ ਜਿਹੜਾ ਇਹਨਾਂ ਨੇ ਹੁਣ ਤੱਕ ਕੰਮ ਨਹੀਂ ਕੀਤਾ, ਅਸੀਂ ਉਹ ਕਰਕੇ ਦਿਆਂਗੇ। ਯਾਰ ਸੀਵਰੇਜ ਪਾਣੀ, ਪੀਣ ਵਾਲੀਆਂ ਪਾਣੀਆਂ, ਤੁਸੀਂ ਸੜਕਾਂ ਦੇ ਵਿੱਚ ਦੇਖੋ ਲਓ ਹਾਲਾਤ ਕੀ ਹੈ। ਸੀਵਰੇਜ ਵਾਲੇ ਅੱਠ ਅੱਠ ਦਸ ਦਸ ਇੰਚੀ ਪਾਈਪ ਪਾਏ, ਜਿੱਥੇ ਕਿ ਵੀਹ ਇੰਚੀ ਪੰਦਰਾਂ ਇੰਚ ਦੀ ਜ਼ਰੂਰਤ ਸੀਗੀ। I S I ਮਾਰਕਾ ਕੋਈ ਨਹੀਂ ਹੈਗਾ, ਪਤਾ ਨਹੀਂ ਕਿਹੜੀ ਫੈਕਟਰੀ ਦਾ ਲਾ ਕੇ ਨਾ ਪਾਈਪ ਪਾ ਲਏ, ਹਰ ਜਗ੍ਹਾ ਚੋਕ ਹੋਇਆ ਪਿਆ। ਲੇਕਿਨ ਅਸਤ ਜਿੱਥੇ ਵੀ ਹੱਥ ਪਾਉਣਾ, ਜਿੱਥੇ ਹੱਥ ਪਾਉਣਾ ਛੋਟੇ ਵੀਰ ਕੰਡੇ ਨਿਕਲਦੇ ਆ। ਪਤਾ ਨਹੀਂ ਇਹ ਸੌਰੀ ਦੇ ਕਰ ਕੀ ਗਏ, ਮੈਨੂੰ ਤਾਂ ਸਮਝ ਨਹੀਂ ਲੱਗੀ। ਲੁੱਟ ਕੇ ਖਾ ਗਏ।
ਜਿੱਦਾਂ ਕੱਲ
ਪਰ ਮੈਂ ਕਹਿੰਦਾ ਯਾਰ ਇਹਨਾਂ ਨਾਲ ਤਾਂ ਬਾਬੇ ਨਾਨਕ ਦਾ ਤੇਰਾਂ ਰੁਪਈਏ ਵਾਲਾ ਲੰਗਰ ਹੀ ਨਹੀਂ ਹਾਲ ਤੱਕ ਮੁੱਕਿਆ, ਇਹਨਾਂ ਤੇ ਉਹ ਵੀ ਨਹੀਂ ਬਖਸ਼ਿਆ।
ਜਿੱਦਾਂ ਕੱਲ ਨਗਰ ਕੌਂਸਲ ਦੀ ਮੀਟਿੰਗ ਹੋਈ, ਉਹਦੇ ਵਿੱਚ ਇੱਕ ਆਰੋਪ ਲੱਗਿਆ ਕਿ ਸਰਕਾਰ ਕੰਮ ਨਹੀਂ ਕਰਨ ਦੇ ਰਹੀ ਸਾਨੂੰ।
ਮੈਂ ਤੁਹਾਡੇ ਚੈਨਲ ਦੇ ਥਰੂ ਇਹ ਬੇਨਤੀ ਕਰਨਾ ਚਾਹੁੰਦਾ, ਉਹ ਉਹ ਕਮਲਿਓ, ਉਹ ਐਵੇਂ ਦੀਆਂ ਗੱਲਾਂ ਨਾ ਕਰੋ। ਜਨਤਾ ਜਾਣਦੀ ਹੈ, ਜਨਤਾ ਪਛਾਣਦੀ ਹੈ, ਤੁਹਾਡੇ ਮਖੌਟਿਆਂ ਦਾ ਪਤਾ, ਤੁਸੀਂ ਚੋਰ ਕੁੱਤੀ ਰਲੇ ਹੋਏ ਹੋ, ਰੱਜ ਕੇ ਲੁੱਟ ਰਹੇ ਹੋ ਸ਼ਹਿਰ ਨੂੰ। ਲੇਕਿਨ ਉਹ ਟਾਈਮ ਆ ਗਿਆ, ਜਿਹੜੀ ਉਹ ਜਿਹੜੀ ਉਹ ਥੈਲੀ ਬਿੱਲੀ ਸੀ ਉਹ ਥੈਲਿਓਂ ਬਾਹਰ ਆ ਗਈ। ਔਰ ਕੱਲ੍ਹ ਦੀ ਇਸ ਮੀਟਿੰਗ ਨੇ ਜ਼ੀਰਕਪੁਰ ਦੇ ਲੋਕਾਂ ਨੂੰ ਇੱਕ ਸੁਨੇਹਾ ਦਿੱਤਾ ਵੀ ਹਲਕੇ ਵਾਲਿਓ, ਇਹ ਆਮ ਆਦਮੀ ਪਾਰਟੀ ਦੇ ਹਿਤੈਸ਼ੀ ਨਹੀਂ, ਇਹ ਪੈਸੇ ਦੇ ਹਿਤੈਸ਼ੀ ਹੈ। ਇਹ ਪੈਸੇ ਲਈ ਕੁਝ ਵੀ ਕਰ ਸਕਦੇ ਹੈ। ਪੈਸੇ ਲਈ ਅਕਾਲੀ ਦਲ ਤੇ ਕਾਂਗਰਸ ਇਕੱਠੇ, ਜਿਹੜਾ ਡੇਰਾਬੱਸੀ ਨਹੀਂ, ਡੇਰਾਬੱਸੀ ਹਲਕੇ ਦੀ ਜ਼ੀਰਕਪੁਰ ਕਮੇਟੀ ਜਿਹੜਾ ਕੰਮ ਕਰ ਰਹੇ ਨੇ, ਇਸ ਲਈ ਜ਼ੀਰਕਪੁਰ ਦੇ ਆਹ ਦੇਖੋ ਤੁਹਾਡੇ ਸਾਹਮਣੇ ਇਸ ਕੈਂਪ ਦੇ ਵਿੱਚ ਤਰਾਹ ਤਰਾਹ ਲੋਕਾਂ ਨੇ ਕੀਤੀ ਹੈ। ਡੇਢ ਦੋ ਸੌ ਦੇ ਕਰੀਬ ਜਿਹੜਾ ਲੋਕਾਂ ਦੇ ਆਹ ਫਾਰਮ ਮੇਰੇ ਹੱਥ 'ਚ ਪਏ ਆ, ਪੈਨਸ਼ਨਾਂ ਦੇ ਫਾਰਮ, ਛੋਟੇ ਛੋਟੇ ਫਾਰਮ ਜਿਨ੍ਹਾਂ ਤੇ ਇੱਕ ਐਮਸੀ ਦੇ ਦਸਤਖਤ ਹੋਣੇ ਹੁੰਦੇ ਨੇ। ਜਾਂ ਲਾਹਨਤ ਹੈ ਇਸ ਵਾਰਡ ਦੇ ਵਿੱਚੋਂ ਦੇਖੋ ਆਪਾਂ ਐਮਸੀ ਚੁਣੇ ਆ, ਔਰ ਤਿੰਨ ਵਾਰ ਮੈਸੇਜ ਮੇਰੇ ਪ੍ਰਧਾਨਾਂ ਨੇ, ਬਲਾਕ ਇੰਚਾਰਜ ਨੇ, ਮੇਰੇ ਆਫਿਸ ਤੋਂ ਮੈਸੇਜ ਮਿਲਿਆ ਕਿ ਆਓ ਯਾਰ, ਇਹ ਤਾਂ ਵਿਕਾਸ ਦਾ ਕੰਮ ਹੈ, ਇਹ ਕੋਈ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਕੰਮ ਥੋੜ੍ਹਾ। ਜੇ ਤੁਸੀਂ ਮਿਊਨਿਸਪਲ ਕਮੇਟੀ ਤੇ ਕਿਸੇ ਨਾ ਕਿਸੇ ਤਰੀਕੇ ਅਜੇ ਤੱਕ ਇੰਨੀ ਦੇਰ ਹੋ ਗਏ ਬੈਠੇ ਹੋ, ਉਹ ਕਿਤੇ ਨਾ ਕਿਤੇ ਜ਼ੀਰਕਪੁਰ ਦੇ ਲੋਕਾਂ ਦੇ ਹੱਥਾਂ ਅੱਖਾਂ 'ਚ ਤੁਸੀਂ ਘੱਟਾ ਨਹੀਂ ਪਾ ਸਕਦੇ। ਹੁਣ ਜਨਤਾ ਜਾਣਦੀ ਹੈ, ਅੱਜ ਇਸ ਕੈਂਪ 'ਚ ਐਮਸੀ ਸਾਹਿਬ ਦਾ ਨਿਰਧਾਰ ਰਹਿਣਾ ਨਾ ਆਉਣਾ, ਇਸ ਗੱਲ ਨੂੰ ਕਲੀਅਰ ਕਰਦਾ ਕਿ ਇਹਨਾਂ ਦੀ ਨੀਅਤ ਔਰ ਨੀਤੀ ਮਾੜੀ ਹੈ ਔਰ ਇਹ ਜ਼ੀਰਕਪੁਰ ਹਲਕੇ ਦੇ ਲੋਕਾਂ ਦਾ ਵਿਕਾਸ ਨਹੀਂ ਚਾਹੁੰਦੇ। ਇਹ ਚਾਹੁੰਦੇ ਆ ਕਿ ਜੇ ਅਸੀਂ ਕੰਮ ਨਹੀਂ ਕਰਾਂਗੇ ਤਾਂ ਸਰਕਾਰ ਦੀ, ਆਮ ਆਦਮੀ ਪਾਰਟੀ ਦੀ, ਭਗਵੰਤ ਮਾਨ ਦੀ, ਇੱਥੋਂ ਹਲਕਾ ਵਿਧਾਇਕ ਦੀ ਬਦਨਾਮੀ ਹੋਏਗੀ। ਤੇ ਸਭ ਜਨਤਾ ਪੜ੍ਹੀ ਲਿਖੀ ਹੈ, ਇਹਨਾਂ ਸਾਰੀ ਉਮਰ ਦੇ ਪੈਸੇ ਜਿੰਨੇ ਪੈਨਸ਼ਨ ਵਾਲੇ ਨੌਕਰੀਆਂ ਕਰਕੇ ਕਮਾਏ ਸੀ, ਤੁਹਾਡੇ ਡੇਰੇ ਜ਼ੀਰਕਪੁਰ ਹਲਕੇ 'ਚ ਲਾਏ ਸੀ, ਕਿ ਤੁਹਾਡੇ ਇਸ ਕੰਮ ਲਈ ਲਾਏ ਸੀ ਕਿ ਇੱਕ ਆ ਦਸ ਰੁਪਏ ਦਸ ਪੈਸੇ ਦੇ ਕਾਗਜ਼ ਤੇ ਤੁਸੀਂ ਸਾਈਨ ਨਾ ਕਰੋ ਤਾਂ ਕਿ ਵਿਚਾਰਿਆਂ ਨੂੰ ਪੈਨਸ਼ਨ ਮਿਲ ਸਕੇ? ਲਾਹਨਤ ਹੈ ਤੁਹਾਡੇ ਵਰਗੇ ਲੋਕਾਂ ਦੇ, ਤੁਸੀਂ ਇਹੋ ਜਿਹੇ ਕੰਮ ਕਰਦੇ ਹੋ। ਮੈਂ ਜ਼ੀਰਕਪੁਰ ਦੇ ਲੋਕਾਂ ਨੂੰ ਅਪੀਲ ਕਰਦਾ, ਵਿਸ਼ਵਾਸ ਬਣਾ ਕੇ ਰੱਖੋ, ਧੀਰਜ ਬਣਾ ਕੇ ਰੱਖੋ, ਕੋਈ ਗੱਲ ਨਹੀਂ, ਬਹੁਤਾ ਲੰਬਾ ਸਮਾਂ ਨਹੀਂ ਚੱਲਦੀਆਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਔਰ ਮੈਂ ਇਹਨੇ ਐਮਸੀ ਸਾਹਿਬਾਨ ਨੂੰ ਬੇਨਤੀ ਵੀ ਕਰਦਾ ਵੀ ਛੋਟੇ ਵੀਰ, ਕਿਉਂ ਯਾਰ ਲੋਕਾਂ ਦਾ ਨਾਸ ਕਰਦੇ ਹੋ? ਇਹਨਾਂ ਲੋਕਾਂ ਨੇ ਤੁਹਾਨੂੰ ਕਿਸੇ ਟਾਈਮ ਵੋਟ ਪਾਈ ਹੋਣੀ ਹੈ। ਕੀ ਹੋਇਆ ਅੱਜ ਸਰਕਾਰ ਬਦਲ ਗਈ? ਤੁਸੀਂ ਸਰਕਾਰ ਤੋਂ ਕੰਮ ਲਿਓ ਨਾ, ਆਓ ਰਲ ਬੈਠੋ। ਮੈਂ ਤਾਂ ਅੱਜ ਵੀ ਕਹਿਣਾ, ਆਏ ਤੇ ਐਮਸੀ ਆਏ, ਇਹਨਾਂ ਦੇ ਪ੍ਰਧਾਨ ਬਹਿ ਕੇ ਕੰਮ ਕਰਨ, ਮੈਂ ਨਾਲ ਇਹਨਾਂ ਦੇ। ਪਰ ਯਾਰ ਇਹਨਾਂ ਲੋਕਾਂ ਦਾ ਮੂਰਖ ਨਾ ਹੁਣ ਬਣਾਓ। ਐ ਨਾ ਕਰੋ ਵੀ ਤੁਸੀਂ ਇਹਦੇ ਥੱਲੇ ਇਕੱਠੇ ਹੋ, ਦਿਖਾਣ ਦਿਖਾਣ ਨੂੰ ਅਸੀਂ ਅਲੱਗ-ਅਲੱਗ ਹਾਂ। ਜਨਤਾ ਸਭ ਜਾਣਤੀ।